ਤੇਰੇ ਕੋਲ ਮੰਗੇ ਪੈਸੇ, ਠੀਕ ਆ? ਤੂੰ ਕੱਢਤੀ ਗਾਲ, ਠੀਕ ਆ? ਹੁਣ ਤੇਰੇ ਕੋਲ ਪੈਸੇ ਨਹੀਂ ਉਹ ਲੈਣੇ, ਤੈਨੂੰ ਮਾਰਾਂਗਾ।
ਉਸ ਤੋਂ ਬਾਅਦ ਉਹਨਾਂ ਨੇ ਆਡੀਓ ਭੇਜੀ 2 ਮਿੰਟ ਬਾਅਦ ਕਿ ਅਗਰ ਤੁਸੀਂ ਹੁਣ ਤੁਹਾਡੇ ਕੋਲ ਪੈਸੇ ਨਹੀਂ ਚਾਹੀਦੇ, ਹੁਣ ਅਸੀਂ ਤੁਹਾਨੂੰ ਜਾਨੋਂ ਹੀ ਮਾਰਨਾ ਹੈ।
ਕਿੰਨੀ ਤਰੀਕ ਦਾ ਮਾਮਲਾ ਵਾ ਜਦੋਂ ਤੁਹਾਨੂੰ ਫੋਨ ਆਇਆ ਔਰ ਉਹਨਾਂ ਦੇ ਵੱਲੋਂ ਕੋਈ ਗੱਲ ਦੱਸੀ ਗਈ ਸੀ ਵੀ ਉਹ ਕੌਣ ਨੇ, ਕਿੱਥੇ ਦੇ ਰਹਿਣ ਵਾਲੇ, ਕੁਝ ਦੱਸਿਆ ਸੀ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਰ ਸਾਨੂੰ ਦੱਸਿਆ ਵੀ ਅੰਮ੍ਰਿਤ ਦਲਮ ਗਰੁੱਪ ਤੋਂ ਗੱਲ ਕਰ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੁਛ ਨਹੀਂ ਜਾਣਕਾਰੀ ਦਿੱਤੀ।
ਅੰਮ੍ਰਿਤ ਦਲ।
ਮਾਰਾਂਗਾ ਤੈਨੂੰ, ਠੀਕ ਆ? ਦਿਨ ਪੰਜ ਸੱਤ ਹੀ ਆ ਤੇਰੇ ਕੋਲ, ਕੱਢ ਲੈ ਜਿਹੜੇ ਕੱਢੇ ਜਾਂਦੇ।
ਭਾਈ 40-50 ਸਾਲ ਹੋ ਗਏ, ਕਦੀ ਜ਼ਿੰਦਗੀ 'ਚ ਕੋਈ ਧਮਕੀ ਨਹੀਂ ਆਈ, ਕਦੀ ਕਿਸੇ ਨਾਲ ਲੜਾਈ ਝਗੜਾ ਨਹੀਂ ਮੁਹੱਲੇ 'ਚ ਜਾਂ ਕਿਤੇ ਬਾਹਰ। ਹਰੇਕ ਨੂੰ, ਕਿਸੇ ਨੂੰ ਕੋਈ ਇਹ ਵੀ ਨਹੀਂ ਕੋਈ ਅਸੀਂ ਗਏ ਕੋਈ ਕਿਸੇ ਨਾਲ ਬੰਦੇ ਨਾਲ ਟੱਚ 'ਚ ਹਾਂ, ਕੋਈ ਬੰਦਾ ਸਾਡੇ ਲਿੰਕ 'ਚ ਨਹੀਂ ਇੱਦਾਂ ਦੇ।
ਹੁਣ ਉਹਨਾਂ ਨੇ ਸਾਨੂੰ 5 ਤੋਂ 6 ਦਿਨ ਦਾ ਟਾਈਮ ਦਿੱਤਾ ਜੀ, ਕਹਿੰਦੇ 5 ਤੋਂ 6 ਦਿਨ ਉਹ ਰਿਕਾਰਡਿੰਗ ਤੁਸੀਂ ਸੁਣ ਸਕਦੇ ਹੋ। ਉਹ 'ਚ ਉਹਨਾਂ ਨੇ ਇੱਕੋ ਗੱਲ ਕਹੀ ਹੈ, 5 ਤੋਂ 6 ਦਿਨ ਤੁਹਾਡੇ ਕੋਲ ਟਾਈਮ ਆ। ਹੁਣ ਅਸੀਂ ਤੁਹਾਡੇ ਕੋਲ, ਅਸੀਂ ਪਹਿਲਾਂ ਉਹਨਾਂ ਨੇ ਸਾਨੂੰ ਪੈਸੇ ਮੰਗੇ, ਅਸੀਂ ਉਹਨਾਂ ਨੂੰ ਮਨਾ ਕਰਤਾ ਕਿ ਅਸੀਂ ਗਾਲਮ ਗਲਾਈ ਹੋਈ, ਚਲੋ ਉਹਨਾਂ ਨੇ ਗਾਲਾਂ ਕੱਢੀਆਂ, ਅਸੀਂ ਕੱਢੀਆਂ, ਕਿ ਵੈਸੇ ਕੋਈ ਨਾਰਮਲੀ ਹੋਣਾ। ਫਿਰ ਬਾਅਦ 'ਚ ਉਹਨਾਂ ਨੇ ਕਿਹਾ ਹੁਣ ਤੁਹਾਡੇ ਕੋਲ 5 ਤੋਂ 6 ਦਿਨ ਨੇ, ਤੁਹਾਨੂੰ ਉਸ ਤੋਂ ਬਾਅਦ ਗੋਲੀਆਂ ਪੈਣਗੀਆਂ। ਹੁਣ ਅੱਜ 3 ਦਿਨ ਹੋ ਗਏ, ਰੱਬ ਨਾ ਕਰੇ ਸਾਡੇ ਨਾਲ ਕੁਝ ਹੋ ਜਾਏ ਜਵਾਕ ਨੂੰ, ਫਿਰ ਅਸੀਂ ਕੀ ਕਰ ਲਾਂਗੇ ਜੀ?
ਠੀਕ ਆ? ਜਿੱਥੋਂ ਤੱਕ ਭੱਜਣਾ ਹੀ ਭੱਜ ਲਾ, ਠੀਕ ਆ ਨਾ?
ਇਹ ਤਾਂ ਹੁਣ ਆਪਣੀ ਸਰਕਾਰ ਨੂੰ ਚਾਹੀਦਾ ਵਾ, ਜਾਂ ਤਾਂ ਅਸੀਂ ਫਿਰ ਸਰਕਾਰ ਨੂੰ ਟੈਕਸ ਦੇ ਦਿੰਦੇ ਹਾਂ ਜਾਂ ਆਪਣੀ ਜਾਨ ਬਚਾਉਣ ਲਈ ਆਪਣਾ ਫਿਰੌਤੀ ਵਾਲੇ ਨੂੰ ਦੇ ਦਿੰਦੇ ਹਾਂ। ਵਪਾਰੀ ਬੰਦਾ ਟੈਕਸ ਤਾਂ ਹੀ ਦਿੰਦਾ ਵੀ ਇਹ ਸਾਡੇ ਵੀ ਸਿਕਿਉਰ ਕੀਤਾ ਜਾਵੇ ਸਾਨੂੰ, ਤੇ ਇੱਦਾਂ ਦਾ ਕੁਛ ਵੀ ਨਹੀਂ ਹੋ ਰਿਹਾ ਹੈਗਾ। ਹੁਣ 3 ਦਿਨ ਦੇ ਵਿੱਚ ਤੁਸੀਂ ਦੇਖੋ ਨਾ ਕੋਈ PCR van ਆ ਕੇ ਫੋਰਮੈਲਿਟੀ ਕਰਕੇ ਜਾ ਰਹੀ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, CP ਸਾਹਿਬ ਨੂੰ, DGP ਸਾਹਿਬ ਨੂੰ, ਵੀ ਜਾਂ ਸਾਡੀ ਸਿਕਿਉਰਿਟੀ ਪੱਕੀ ਕੀਤੀ ਜਾਵੇ ਜਦ ਤੱਕ ਬੰਦੇ ਨਹੀਂ ਫੜੇ ਜਾਂਦੇ।
ਲੁਧਿਆਣਾ ਦੇ ਵਿੱਚ ਜੁਐਲਰ ਸ਼ੋਪ ਮਾਲਕ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ ਅਤੇ ਇਹ ਵੀ ਗੱਲ ਆਖੀ ਗਈ ਹੈ ਕਿ ਜੇਕਰ ਪੈਸੇ ਨਾ ਦਿੱਤੇ ਤਾਂ ਜਾਨੋਂ ਮਾਰ ਦੇਵਾਂਗੇ। ਹਾਲਾਂਕਿ WhatsApp ਕਾਲ ਦੇ ਰਾਹੀਂ ਫੋਨ ਆਉਂਦਾ ਹੈ, ਫੋਨ ਦੇ ਵਿੱਚ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਇੱਕ ਆਡੀਓ ਭੇਜੀ ਜਾਂਦੀ ਹੈ ਕਿ ਹੁਣ ਸਾਨੂੰ ਪੈਸੇ ਨਹੀਂ ਚਾਹੀਦੇ, ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਅਸੀਂ ਜਾਨੋਂ ਮਾਰ ਦੇਵਾਂਗੇ। ਹਾਲਾਂਕਿ ਜੋ ਦੁਕਾਨਦਾਰ ਆ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਦੁਕਾਨਦਾਰ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਆਖਿਰਕਾਰ ਕਦੋਂ ਫੋਨ ਆਇਆ, ਕੀ ਸਾਰੀ ਗੱਲਬਾਤ ਹੋਈ ਸੀ। ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਫੋਨ ਕਦੋਂ ਆਉਂਦਾ ਔਰ ਗੱਲ ਕੀ ਹੋਈ ਸੀਗੀ?
ਸਰ ਮੈਨੂੰ ਕਾਲ 10:23 ਰਾਤ ਨੂੰ ਕਾਲ ਆਉਂਦੀ ਹੈ ਕਿ ਅਗਰ ਪਹਿਲਾਂ ਤਾਂ ਉਹਨਾਂ ਨੇ ਮੇਰਾ ਨਾਮ ਦੱਸਿਆ ਕਿ ਤੁਸੀਂ ਸਚਿਨ ਵਰਮਾ ਬੋਲ ਰਹੇ ਹੋ। ਮੈਂ ਕਿਹਾ ਹਾਂਜੀ, ਸਚਿਨ ਵਰਮਾ ਬੋਲ ਰਿਹਾ ਜੀ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ 1 ਕਰੋੜ ਰੁਪਏ ਦਿੱਤਾ ਜਾਵੇ, ਜੇ ਤੁਸੀਂ ਸਾਨੂੰ ਨਹੀਂ ਪੈਸੇ ਦਿੰਦੇ ਤਾਂ ਤੁਹਾਨੂੰ ਅਸੀਂ ਜਾਨੋਂ ਮਾਰ ਦੇਵਾਂਗੇ, ਕੱਲ੍ਹ ਨੂੰ ਆ ਕੇ ਗੋਲੀਆਂ ਮਾਰਾਂਗੇ।
ਠੀਕ ਹੈ।
ਅਤੇ ਜਦੋਂ ਇਸ ਗੱਲ ਦਾ ਵਿਰੋਧ ਹੋਇਆ ਅਤੇ ਵਿਰੋਧ ਹੋਣ ਤੋਂ ਬਾਅਦ ਉਹਨਾਂ ਨੇ ਗਾਲਾਂ ਕੱਢੀਆਂ, ਇੱਧਰੋਂ ਗਾਲਾਂ ਨਿਕਲੀਆਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਆਡੀਓ ਭੇਜੀ 2 ਮਿੰਟ ਬਾਅਦ ਕਿ ਅਗਰ ਤੁਸੀਂ ਹੁਣ ਤੁਹਾਡੇ ਕੋਲ ਪੈਸੇ ਨਹੀਂ ਚਾਹੀਦੇ, ਹੁਣ ਅਸੀਂ ਤੁਹਾਨੂੰ ਜਾਨੋਂ ਹੀ ਮਾਰਨਾ, ਤੁਹਾਡੇ ਕੋਲ ਵੱਧ ਤੋਂ ਵੱਧ ਇੱਕ ਹਫ਼ਤੇ ਦਾ ਟਾਈਮ ਹੈ, ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਮਾਰਨਾ ਹੀ ਮਾਰਨਾ। ਇਸ ਕਰਕੇ ਸਾਨੂੰ ਇਹੀ ਅਪੀਲ ਹੈ ਕਿ ਸਾਨੂੰ ਸੁਰੱਖਿਆ ਦਿੱਤੀ ਜਾਵੇ। ਨਾ ਤਾਂ ਸਾਡੀ ਕੋਈ ਕਿਸੇ ਨਾਲ ਰੰਜਿਸ਼ ਹੈ, ਨਾ ਕੋਈ ਲੈਣ ਦੇਣ ਹੈ, ਕੁਛ ਵੀ ਨਹੀਂ ਹੈ ਜਿਹਦੇ ਬਾਅਦ ਸਾਨੂੰ ਹੁਣ ਧਮਕੀਆਂ ਦੀ ਕਾਲ ਆ ਰਹੀਆਂ, ਅਤੇ ਸਾਨੂੰ ਸੁਰੱਖਿਆ ਵੀ ਦਿੱਤੀ ਜਾਵੇ ਅਤੇ ਕਾਰਵਾਈ ਵੀ ਕੀਤੀ ਜਾਵੇ, ਬੰਦੇ ਫੜੇ ਵੀ ਜਾਣ ਵੀ ਕੌਣ ਨੇ ਕੌਣ ਨਹੀਂ, ਤਾਂ ਕਿ ਅਸੀਂ ਵੀ ਰਾਹਤ ਪਾਈਏ, ਆਰਾਮ ਨਾਲ ਆਪਣੇ ਕੰਮਾਂ ਕਾਰਾਂ 'ਤੇ ਜਾ ਸਕੀਏ।
ਅੱਛਾ, ਇਹ ਕਿੰਨੀ ਤਰੀਕ ਦਾ ਮਾਮਲਾ ਵਾ ਜਦੋਂ ਤੁਹਾਨੂੰ ਫੋਨ ਆਇਆ ਔਰ ਉਹਨਾਂ ਦੇ ਵੱਲੋਂ ਕੋਈ ਗੱਲ ਦੱਸੀ ਗਈ ਸੀ ਵੀ ਉਹ ਕੌਣ ਨੇ, ਕਿੱਥੇ ਦੇ ਰਹਿਣ ਵਾਲੇ, ਕੁਝ ਦੱਸਿਆ ਸੀ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਰ ਸਾਨੂੰ ਦੱਸਿਆ ਵੀ ਅੰਮ੍ਰਿਤ ਦਲਮ ਗਰੁੱਪ ਤੋਂ ਗੱਲ ਕਰ ਰਹੇ ਹਾਂ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੁਛ ਨਹੀਂ ਜਾਣਕਾਰੀ ਦਿੱਤੀ ਅਤੇ ਸਿਰਫ ਸਾਡੀ ਜਾਣਕਾਰੀ ਦੇਣੀ ਸ਼ੁਰੂ ਕਰ ਦਿੱਤੀ ਵੀ ਤੁਸੀਂ ਇਹ ਬੋਲ ਰਹੇ ਹੋ, ਇੱਥੋਂ ਬੋਲ ਰਹੇ ਹੋ, ਸਾਨੂੰ ਪੈਸੇ ਦਿੱਤੇ ਜਾਣ, ਜੇ ਤੁਸੀਂ ਪੈਸੇ ਨਹੀਂ ਦਿੰਦੇ ਤਾਂ ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ ਆ ਕੇ।
ਅੰਮ੍ਰਿਤ ਦਲ।
ਕਿੰਨੀ ਤਰੀਕ ਨੂੰ ਫੋਨ ਆਇਆ ਸੀ?
2 ਤਰੀਕ ਨੂੰ ਰਾਤੀ 10:23 ਤੇ ਕਾਲ ਆਈ ਸੀ। ਹਾਂਜੀ।
ਠੀਕ ਹੈ, ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਫੋਨ ਆਇਆ, ਕਿਹੜੇ ਨੰਬਰ ਤੋਂ ਫੋਨ ਆਇਆ ਸੀਗਾ, ਕੋਈ ਦੱਸ?
ਸਰ, ਉਹਨਾਂ ਦਾ ਕਾਲ ਪੁਰਤਗਾਲ ਦਾ ਕੋਈ WhatsApp number ਸੀ, ਵਿਦੇਸ਼ੀ ਨੰਬਰ ਸੀਗਾ ਅਤੇ WhatsApp 'ਤੇ ਕਾਲ ਆਈ ਸੀ ਸਾਨੂੰ।
ਠੀਕ ਹੈ, ਤੇ ਪੁਲਿਸ ਨੂੰ ਇਨਫੋਰਮ ਕੀਤਾ ਤੁਸੀਂ?
ਹਾਂਜੀ। ਹਾਂਜੀ, ਪੁਲਿਸ ਨੂੰ ਇਨਫੋਰਮ ਕਰਤਾ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਪੂਰੀ ਅਤੇ ਪਰਚਾ ਵੀ ਦਰਜ ਕਰ ਦਿੱਤਾ ਗਿਆ ਅਤੇ ਅੱਗੇ ਕਾਰਵਾਈ ਵੀ ਕਰਦੇ ਪਏ ਆ ਜੀ। ਹਾਂਜੀ।
2 ਤਰੀਕ ਨੂੰ ਫੋਨ ਆਉਂਦਾ ਹੈ ਕਿ ਜੇਕਰ 1 ਕਰੋੜ ਰੁਪਈਆ ਨਾ ਦਿੱਤਾ ਤੇ ਤੁਹਾਨੂੰ ਜਾਨੋਂ ਮਾਰਾਂਗੇ। ਹਾਲਾਂਕਿ ਬਹਿਸ ਹੁੰਦੀ ਆ, ਬਹਿਸ ਤੋਂ ਬਾਅਦ ਆਡੀਓ ਭੇਜੀ ਜਾਂਦੀ ਹੈ ਕਿ ਹੁਣ ਸਾਨੂੰ ਪੈਸੇ ਨਹੀਂ ਚਾਹੀਦੇ ਆ, ਹੁਣ ਤੁਹਾਨੂੰ ਮਾਰਾਂਗੇ, ਇੱਕ ਹਫ਼ਤੇ ਦਾ ਸਮਾਂ ਦਿੱਤਾ ਕਿ ਤੁਹਾਨੂੰ ਜਾਨੋਂ ਮਾਰਾਂਗੇ। ਅੱਛਾ, ਕੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੇਕਰ ਕੋਈ ਉੱਪਰ ਜਾ ਰਿਹਾ ਜਾਂ ਕੋਈ ਪੈਸਾ ਕਮਾ ਰਿਹਾ ਵਧੀਆ, ਕਿਆ ਹੁਣ ਅੱਗੇ ਜਾਣਾ ਵੀ ਗੁਨਾਹ ਹੋ ਗਿਆ?
ਸਹੀ ਗੱਲ ਆ ਭਾਈ, ਅੱਗੇ ਜਾਣਾ ਤਾਂ ਬਿਲਕੁਲ ਸਾਨੂੰ ਆਪ ਨੂੰ ਲੱਗਣ ਲੱਗ ਗਿਆ, ਇੰਨਾ ਡਰ ਪਿਆ ਪਿਆ ਸੀ। 2 ਦਿਨ ਦੀ ਦੁਕਾਨ 'ਤੇ ਵੀ 12 ਵਜੇ ਆਈਦਾ, 5 ਵਜੇ ਚੱਲ ਜੀਦਾ ਰਾਤ ਹੋਣ ਤੋਂ ਪਹਿਲਾਂ ਪਹਿਲਾਂ, ਕਿ ਜੇ ਅਸੀਂ ਕਮਾਉਂਗੇ ਨਾ ਖਾਉਂਗੇ ਕਿੱਦਾਂ, ਘਰ ਵੀ ਨਹੀਂ ਬੈਠ ਸਕਦੇ। ਇਸ ਟਾਈਮ ਇਹ ਹਾਲਾਤ ਆ ਭਾਈ। ਸਰਕਾਰ ਨੂੰ ਤਾਂ ਅਸੀਂ ਇਹੀ ਅਪੀਲ ਕਰ ਸਕਦੇ, ਪੁਲਿਸ ਸਾਡੀ ਸੁਰੱਖਿਆ ਦਿੱਤੀ ਜਾਵੇ ਕਿ ਅਸੀਂ ਨਾ ਸਾਡੇ ਨਾਲ ਕੋਈ ਰੰਜਿਸ਼ ਆ ਕਿਸੇ ਦੀ, ਨਾ ਕੁਛ ਹੈ। ਅਸੀਂ ਹੁਣ ਘਰ ਤੋਂ ਨਿਕਲਦੇ ਪਏ ਹਾਂ, ਛੋਟਾ ਭਰਾ ਮੇਰਾ, ਘਰ ਤੋਂ ਨਿਕਲਦੇ ਪਏ ਹਾਂ, ਸਾਨੂੰ ਆਪ ਨੂੰ ਡਰ ਲੱਗ ਰਿਹਾ ਕਿੱਧਰ ਜਾਈਏ ਕਿੱਧਰ ਨਾ ਜਾਈਏ। ਹੁਣ ਤਾਂ ਅਸੀਂ ਰਿਕੁਐਸਟ ਕਰ ਰਹੇ ਹਾਂ ਸਰਕਾਰ ਨੂੰ, ਪਲੀਜ਼ ਜਿੱਦਾਂ ਵੀ ਹੋ ਸਕੇ ਸਾਡੇ ਨਾਲ ਪੂਰੇ ਉੱਪਰ ਹੈਲਪ ਕੀਤੀ ਜਾਵੇ, ਬੰਦੇ ਦੇਖੋ ਕਿਹੜੇ ਆ ਕਿਹੜੇ ਨਹੀਂ, ਸਾਨੂੰ ਇਨਸਾਫ ਦਿੱਤਾ ਜਾਵੇ ਬਸ।
ਜਿਸ ਤਰ੍ਹਾਂ ਤੁਸੀਂ ਦੱਸਿਆ, ਕਈ ਵਾਰ ਕੋਈ ਪੁਰਾਣੀ ਰੰਜਿਸ਼ ਹੁੰਦੀ ਹੈ, ਕਿਸੇ ਦੇ ਨਾਲ ਕੋਈ ਪਹਿਲਾਂ ਕੋਈ ਗੱਲ ਹੋਈ ਹੋਵੇ, ਜਿਸ ਤਰੀਕੇ ਦੇ ਨਾਲ ਤੁਹਾਨੂੰ ਧਮਕੀ ਆਈ ਹੈ, ਪਹਿਲਾਂ ਵੀ ਕਦੇ ਕੋਈ ਅਜਿਹੀ ਧਮਕੀ ਆਈ ਤੁਹਾਨੂੰ?
ਭਾਈ 40-50 ਸਾਲ ਹੋ ਗਏ, ਕਦੀ ਜ਼ਿੰਦਗੀ 'ਚ ਕੋਈ ਧਮਕੀ ਨਹੀਂ ਆਈ, ਕਦੀ ਕਿਸੇ ਨਾਲ ਲੜਾਈ ਝਗੜਾ ਨਹੀਂ ਮੁਹੱਲੇ 'ਚ ਜਾਂ ਕਿਤੇ ਬਾਹਰ। ਹਰੇਕ ਨੂੰ ਕਿਸੇ ਨੂੰ ਕੋਈ ਇਹ ਵੀ ਨਹੀਂ ਕੋਈ ਅਸੀਂ ਗਏ ਕੋਈ ਕਿਸੇ ਨਾਲ ਬੰਦੇ ਨਾਲ ਟੱਚ 'ਚ ਹਾਂ, ਕੋਈ ਬੰਦਾ ਸਾਡੇ ਲਿੰਕ 'ਚ ਨਹੀਂ ਇੱਦਾਂ ਦੇ। ਅਸੀਂ ਨਾ ਧਮਕੀ ਨਾ ਕੁਛ, ਕਦੇ ਵੀ ਕੋਈ ਫੋਨ ਆਇਆ ਸਾਨੂੰ ਕਦੇ ਇੱਦਾਂ ਦਾ।
ਅੱਛਾ, ਕਿੰਨਾ ਸਮਾਂ ਹੋ ਗਿਆ ਜੁਐਲਰ ਸ਼ੋਪ ਤੁਹਾਡੀ ਹੈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
40 ਕੁ ਸਾਲ ਹੋ ਗਏ ਭਾਈ ਸਾਨੂੰ ਕੰਮ ਕਰਦੇ।
40 ਸਾਲ ਹੋ ਗਏ।
ਹਾਂਜੀ, ਕਦੇ ਕਦੇ ਫੋਨ ਨਹੀਂ ਆਇਆ ਸਾਨੂੰ ਕਦੇ ਵੀ।
ਪਹਿਲਾਂ ਕਦੇ ਅਜਿਹੀ ਕੋਈ ਗੱਲ ਨਹੀਂ ਹੋਈ? ਅੱਛਾ, ਹੁਣ ਤਾਂ ਜਿਸ ਤਰੀਕੇ ਦੇ ਨਾਲ ਧਮਕੀ ਆਈ ਹੈ, ਪਰਿਵਾਰ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੋਣਾ, ਪਰਿਵਾਰ ਵਾਲੇ ਵੀ ਕਹਿੰਦੇ ਹੋਣੇ ਵੀ ਦੁਕਾਨ ਤੇ ਜਾਓ ਜਾਂ ਵੀ ਨਾ ਜਾਓ, ਹਾਲੇ 2-4 ਦਿਨ ਨਾ ਜਾਓ।
ਬਿਲਕੁਲ ਭਾਈ, ਕਹਿੰਦੇ ਨੇ, ਹੁਣ ਕੀ ਕਰੀਏ, ਪਿੱਛੋਂ ਕਸਟਮਰ ਦੇ ਫੋਨ ਆ ਰਹੇ ਨੇ, ਇਹਨਾਂ ਦਾ ਔਡਰ ਦੇਣਾ, ਆਉਣਾ ਪੈ ਰਿਹਾ, ਮਜਬੂਰੀ ਹੈ ਸਾਡੀ। ਘਰ ਦੇ ਤਾਂ ਡੇਲੀ ਸਾਨੂੰ ਪੁੱਛ ਕੇ ਰਹਿਣ ਦਿਓ ਅੱਜ ਛੱਡੋ ਕੰਮ ਨੂੰ, ਪਰ ਜਾਣਾ ਪੈ ਰਿਹਾ ਕੰਮ 'ਤੇ ਸਾਨੂੰ, ਮਜਬੂਰੀ ਹੈ, ਇਹ ਵੀ ਮਜਬੂਰੀ ਹੈ। ਦੁਕਾਨ ਨਹੀਂ ਦੇਖੋਗੇ ਤਾਂ ਫਿਰ ਖਾਓਗੇ ਕਿਵੇਂ ਭਾਈ, ਕੰਮ ਕਿੱਦਾਂ ਦਊਂਗੇ ਲੋਕਾਂ ਦਾ, ਇਹ ਫਰਕ ਹੈ ਜੀ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ WhatsApp ਤੇ ਮੈਸੇਜ ਆਇਆ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ, ਹਾਲਾਂਕਿ ਹੁਣ ਪਰਿਵਾਰ ਵੀ ਕਹਿ ਰਿਹਾ, ਪਰਿਵਾਰ ਦੇ ਵਿੱਚ ਕਿਉਂਕਿ ਮਾਪਿਓ ਦੇ ਵਿੱਚ ਤਾਂ ਡਰ ਦਾ ਮਾਹੌਲ ਹੁੰਦਾ ਹੈ ਕਿ ਸਾਡੇ ਬੱਚਿਆਂ ਦਾ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਔਰ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰ, ਸਰਕਾਰ ਜਦੋਂ ਦੀ ਆਹ ਸਰਕਾਰ ਆਈ ਹੈ ਨਾ, ਆਪ ਸਰਕਾਰ ਆ, ਦੇਖੋ ਕਿਵੇਂ ਹਰ ਕੋਈ ਬੰਦਾ ਆ ਕੇ ਜਣੇ ਖਣੇ ਨੂੰ ਕਹੀ ਜਾ ਰਿਹਾ ਜੀ ਹਾਂਜੀ ਤੁਸੀਂ ਤੁਹਾਨੂੰ ਨਹੀਂ ਪੈਸੇ ਦਿੰਦੇ ਗੋਲੀਆਂ ਖਾਵਾਂਗੇ। ਅਸੀਂ ਬਿਜ਼ਨਸ ਕਰੀਏ, ਨਾਲ ਅਸੀਂ ਗੋਲੀਆਂ ਵੀ ਖਾਈਏ। ਅਸੀਂ ਟੈਕਸ ਪੇਈ ਹਾਂ, ਹਰ ਚੀਜ਼ ਅਸੀਂ ਤੁਹਾਨੂੰ ਪੇ ਕਰ ਰਹੇ ਪਏ ਹਾਂ, ਤੇ ਸਾਨੂੰ ਕੀ ਸੁਰੱਖਿਆ ਦੇ ਰਹੇ ਹੋ ਤੁਸੀਂ? ਗੌਰਮੈਂਟ ਕੋਈ ਸਾਨੂੰ ਸੁਰੱਖਿਆ ਥੋੜ੍ਹੀ ਦੇ ਰਹੀ ਆ। ਅਸੀਂ ਤਾਂ ਚੰਗੇ, ਅਸੀਂ ਕਿਸੇ ਨੂੰ ਅੱਜ ਤੱਕ ਲੜ ਕੇ ਨਹੀਂ ਦੇਖਿਆ। ਸਾਨੂੰ ਫਿਰੌਤੀਆਂ ਆ ਰਹੀਆਂ ਨੇ, ਕਦੀ ਕਿਸੇ ਨੂੰ ਫਿਰੌਤੀ ਆ ਰਹੀ ਆ। ਤੁਸੀਂ ਦੇਖੋ ਪੰਜਾਬ 'ਚ ਕਿੰਨੀਆਂ ਫਿਰੌਤੀਆਂ ਆ ਰਹੀਆਂ ਨੇ। ਇਹ ਤਾਂ ਜਣੇ ਖਣੇ ਨੂੰ ਤੁਸੀਂ ਗੋਲੀ ਖਾਣ ਵਾਸਤੇ ਤਿਆਰ ਹੋ ਜਾਈਏ ਅਸੀਂ।
ਇਹ ਗੱਲ ਥੋੜ੍ਹੀ ਹੈ ਕੋਈ। ਸਰਕਾਰ ਨੂੰ ਆਪ ਨੂੰ ਦੇਖਣਾ ਚਾਹੀਦਾ ਕਿ ਕਿੱਥੇ ਆ ਤੁਹਾਡਾ ਲਾਅ ਐਂਡ ਵੀਲ, ਕਿੱਥੋਂ ਔਰ ਕਰ ਰਹੇ ਸੀ, ਪ੍ਰਸ਼ਾਸਨ ਕਰ ਕੀ ਰਿਹਾ ਵਾ? ਹੁਣ FIR ਸਾਡੀ ਦਰਜ ਹੋ ਗਈ ਆ, ਅਸੀਂ ਮੰਨ ਲਿਆ, 3 ਦਿਨ ਹੋ ਗਏ ਸਰ, ਹਜੇ ਤੱਕ ਕੋਈ ਸੁਣਵਾਈ ਥੋੜ੍ਹੀ ਹੋਈ ਆ ਕੋਈ। 3 ਦਿਨ ਹੋ ਗਏ ਆ, FIR ਦਰਜ ਹੋ ਗਈ ਆ, ਕੋਈ ਬੰਦੇ ਦੇ ਕੋਈ ਸਾਨੂੰ ਪਤਾ ਲੱਗਿਆ ਕਿਹੜਾ ਗੈਂਗ ਆ, ਕਿਹੜਾ ਗਰੁੱਪ ਆ ਉੱਥੇ ਆ ਰਿਹਾ, ਦਲਮ ਗਰੁੱਪ ਆ, ਉਹਦੀ ਕੋਈ ਸੁਣਵਾਈ ਹੋਈ, ਕਿਹੜੇ ਬੰਦੇ ਨੇ ਕੀ ਆ? ਇਹ ਤੁਹਾਡਾ ਫਰਜ਼ ਬਣਦਾ ਨਾ, ਅਸੀਂ ਕੀ ਕਰੀਏ, ਪ੍ਰਸ਼ਾਸਨ ਕਰ ਕੀ ਰਿਹਾ ਇੱਥੇ ਵਿੱਚ?
ਅੱਛਾ, ਤੁਸੀਂ ਕਹਿ ਰਹੇ ਹੋ ਕਿ 3 ਦਿਨ ਹੋ ਗਏ FIR ਦਰਜ ਹੋਈ ਨੂੰ, ਹੁਣ ਦੁਬਾਰੇ ਪੁਲਿਸ ਦੇ ਅਧਿਕਾਰੀ ਆਏ ਨੇ, ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਉੱਦਾਂ ਤਾਂ ਚਲੋ ਇੱਕ ਵਾਰੀ ਕੱਲ੍ਹ ਵੀ ਹੋ ਕੇ ਗਏ ਨੇ, ਅੱਜ ਵੀ ਸਵੇਰੇ ਆਏ ਨੇ, ਬਟ ਕੋਈ ਸੁਰੰਗ ਇੰਨਾ ਵੱਡਾ ਆਪਣਾ ਪ੍ਰਸ਼ਾਸਨ ਆ ਕਿ ਇੰਨਾ ਲੱਭ ਨਹੀਂ ਸਕਦਾ 3 ਦਿਨ 'ਚ ਕਿਹੜਾ ਬੰਦੇ ਨੇ ਕਿੱਥੋਂ ਆਈ ਆ? ਕੋਈ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ। ਹੁਣ ਉਹਨਾਂ ਨੇ ਸਾਨੂੰ 5 ਤੋਂ 6 ਦਿਨ ਦਾ ਟਾਈਮ ਦਿੱਤਾ ਜੀ, ਕਹਿੰਦੇ 5 ਤੋਂ 6 ਦਿਨ, ਉਹ ਰਿਕਾਰਡਿੰਗ ਤੁਸੀਂ ਸੁਣ ਸਕਦੇ ਹੋ, ਉਹ 'ਚ ਉਹਨਾਂ ਨੇ ਇੱਕੋ ਗੱਲ ਕਹੀ ਹੈ, 5 ਤੋਂ 6 ਦਿਨ ਤੁਹਾਡੇ ਕੋਲ ਟਾਈਮ ਆ, ਹੁਣ ਅਸੀਂ ਤੁਹਾਡੇ ਕੋਲ, ਅਸੀਂ ਪਹਿਲਾਂ ਉਹਨਾਂ ਨੇ ਸਾਨੂੰ ਪੈਸੇ ਮੰਗੇ, ਅਸੀਂ ਉਹਨਾਂ ਨੂੰ ਮਨਾ ਕਰਤਾ ਕਿ ਅਸੀਂ ਗਾਲਮ ਗਲਾਈ ਹੋਈ, ਚਲੋ ਉਹਨਾਂ ਨੇ ਗਾਲਾਂ ਕੱਢੀਆਂ, ਅਸੀਂ ਕੱਢੀਆਂ, ਕਿ ਵੈਸੇ ਕੋਈ ਨਾਰਮਲੀ ਹੋਣਾ। ਫਿਰ ਬਾਅਦ 'ਚ ਉਹਨਾਂ ਨੇ ਕਿਹਾ ਹੁਣ ਤੁਹਾਡੇ ਕੋਲ 5 ਤੋਂ 6 ਦਿਨ ਨੇ, ਤੁਹਾਨੂੰ ਉਸ ਤੋਂ ਬਾਅਦ ਗੋਲੀਆਂ ਪੈਣਗੀਆਂ। ਹੁਣ ਅੱਜ 3 ਦਿਨ ਹੋ ਗਏ, ਰੱਬ ਨਾ ਕਰੇ ਸਾਡੇ ਨਾਲ ਕੁਛ ਹੋ ਜਾਏ ਜਵਾਕ ਨੂੰ, ਫਿਰ ਅਸੀਂ ਕੀ ਕਰ ਲਾਂਗੇ ਜੀ? ਬਾਅਦ 'ਚੋਂ ਅਸੀਂ ਕੀ ਕਰ ਲਾਂਗੇ? ਸਾਨੂੰ ਕੋਈ ਸੁਰੱਖਿਆ ਤਾਂ ਨਹੀਂ ਹੈਗੀ ਸਾਡੇ ਕੋਲ ਕੋਈ।
ਬਿਲਕੁਲ
ਪੰਜ ਤੇ ਤੀਜਾ ਦਿਨ ਅੱਜ ਲੱਗ ਚੁੱਕਿਆ, ਉਹਨਾਂ ਸਾਨੂੰ ਪਹਿਲਾਂ ਵਾਰਨਿੰਗ ਦਿੱਤੀ 5 ਤੋਂ 6 ਦਿਨ, ਤੁਸੀਂ ਵੀਡੀਓ ਚਲਾ ਕੇ ਸੁਣਾ ਸਕਦੇ ਕਿ ਵਿੱਚ ਕੀ ਬੋਲਿਆ ਗਿਆ ਉਹ। ਹੁਣ ਦੱਸੋ ਇਹਦਾ ਹੱਲ ਦੱਸੋ ਕੀ ਆ ਇਹਦੀ?
ਬਿਲਕੁਲ।
ਕੋਈ ਸਾਨੂੰ ਸੁਰੱਖਿਆ ਦੇਵੋ ਕੋਈ ਸਾਨੂੰ ਸਰਕਾਰ। ਹਰ ਬੰਦੇ ਨੂੰ ਫਿਰੌਤੀ ਆ ਰਹੀ, ਪੰਜਾਬ ਦਾ ਹਾਲਾਤ ਕੀ ਹੋ ਚੁੱਕੇ ਨੇ, ਇਹਦਾ ਕੋਈ ਹੱਲ ਕੱਢੋ ਸਰ, ਕੋਈ ਪੱਕਾ ਹੱਲ ਕੱਢੋ। ਇੱਦਾਂ ਨਹੀਂ ਕੋਈ ਹੁੰਦਾ, ਇੱਦਾਂ ਜਣੇ ਖਣੇ ਨਾਲ ਕੋਈ ਜਾ ਰਿਹਾ, ਹਾਂਜੀ ਫਿਰੌਤੀ ਦੇਵੋ ਜੀ, ਬਿਜ਼ਨਸ ਕਰੋ ਤੇ ਗੋਲੀ ਵੀ ਖਾਓ।
ਅੱਛਾ, ਫਿਰ ਤਾਂ ਜਿਸ ਤਰੀਕੇ ਦੇ ਨਾਲ 6 ਤੋਂ 7 ਦਿਨਾਂ ਦਾ ਟਾਈਮ ਦਿੱਤਾ ਗਿਆ ਹੈ, ਹੁਣ 3 ਦਿਨ ਹੋ ਗਏ ਨੇ, ਫਿਰ ਤਾਂ ਤੁਸੀਂ ਦੁਕਾਨ ਤੇ ਬੈਠਦੇ ਹੋ ਤਾਂ ਇਹੀ ਡਰ ਹੁੰਦਾ ਨਾ, ਜਦੋਂ ਕਸਟਮਰ ਆਉਂਦੇ ਨੇ ਮਨ ਦੇ ਵਿੱਚ ਡਰ ਤਾਂ ਹੁੰਦਾ ਵੀ ਕਿਤੇ ਨਾ ਕੋਈ ਅਜਿਹੀ ਵਾਰਦਾਤ ਨਾ ਹੋ ਜਾਵੇ ਸਾਡੇ ਨਾਲ।
ਬਿਲਕੁਲ ਭਾਈ, ਹੁਣ ਅਸੀਂ ਲੋਕ ਲਗਾ ਕੇ ਬੈਠੇ ਹਾਂ, ਇੱਕ ਮੁੰਡੇ ਦੀ ਪੱਕੀ ਡਿਊਟੀ ਲਾਈ ਹੈ ਤੇ ਲੋਕ ਲਗਾ ਕੇ ਰੱਖਣਾ। ਅਸੀਂ ਅੰਦਰ ਬੈਠੇ ਹਾਂ ਡਰ ਦੇ ਮਾਰੇ, ਕੋਈ ਕਸਟਮਰ ਹੀ ਆ ਰਿਹਾ ਉਹਨੂੰ ਵੀ ਅਸੀਂ ਸ਼ੱਕ ਦੀ ਨਿਗਾਹ 'ਚ ਦੇਖ ਰਹੇ ਹਾਂ ਕਿ ਯਾਰ ਕਸਟਮਰ ਆ ਕੌਣ ਆ। ਹੁਣ ਦੋ ਤਿੰਨ ਮੁੰਡੇ ਆਏ ਨਾ, ਹੁਣ ਅਸੀਂ ਉਹਨੂੰ ਲੋਕ ਖੋਲ੍ਹੀਏ ਜਾਂ ਨਾ ਖੋਲ੍ਹੀਏ, ਸਾਡੀ ਕੋਈ ਸੁਰੱਖਿਆ ਹੀ ਨਹੀਂ ਹੈਗੀ ਭਾਈ। ਕੋਈ ਸੁਰੱਖਿਆ ਹੋਵੇ ਅਸੀਂ ਵੇਚ ਕੰਮ ਕਰੀਏ, ਡਰ ਤੋਂ ਬਿਨਾਂ ਕੰਮ ਕਰੀਏ। ਕੋਈ ਸੁਰੱਖਿਆ ਨਹੀਂ ਹੈਗੀ ਸਾਡੇ ਇਸ ਟਾਈਮ, ਕੋਈ ਸਿਕਿਉਰਿਟੀ ਨਹੀਂ ਮਿਲੀ, ਕੋਈ ਕੁਛ ਨਹੀਂ ਮਿਲਿਆ। ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ, ਸਾਨੂੰ ਸਿਕਿਉਰਿਟੀ ਕੁਛ ਨਹੀਂ ਚਾਹੀਦੀ, ਬੰਦੇ ਫੜ ਲਓ ਬਸ, ਅਸੀਂ ਬੇ ਫਰੀ ਹੋ ਕੇ ਅਸੀਂ ਆਪਣਾ ਕੰਮ ਕਰ ਸਕੀਏ। ਸਾਡਾ ਇਸ ਟਾਈਮ ਬੜਾ ਭਾਈ ਮਾਹੌਲ ਘਰ ਦਾ ਵੀ ਖਰਾਬ ਹੋਇਆ ਪਿਆ, ਦੁਕਾਨ ਦਾ ਵੀ ਖਰਾਬ ਹੋਇਆ ਪਿਆ। ਅਤੇ
ਕਿਉਂਕਿ ਮਾਂ ਪਿਓ ਦੇ ਮਨ ਦੇ ਵਿੱਚ ਵੀ ਡਰ ਹੁੰਦਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਕਸਟਮਰ ਆਉਂਦਾ ਅਸੀਂ ਸ਼ੱਕ ਦੀ ਨਿਗਾਹ ਦੇ ਨਾਲ ਦੇਖਦੇ ਹਾਂ, ਕਿਉਂਕਿ ਕਸਟਮਰ ਦਾ ਤਾਂ ਨਹੀਂ ਪਤਾ ਹੁੰਦਾ ਵੀ ਕੌਣ ਹੈ ਕੌਣ ਨਹੀਂ ਹੈ।
ਹਾਂਜੀ, ਕੌਣ ਹੈ? ਹਾਂਜੀ, ਸਾਰੇ ਭਰਾ ਨੇ ਆਪਣੇ ਕਸਟਮਰ, ਹੁਣ ਅਸੀਂ ਉਹਨਾਂ ਨੇ ਖੋਲ੍ਹ ਜਿਹੜੇ ਆਪਣੇ ਨੌਨ 'ਚ ਜਿਹੜੇ ਜਾਣ ਪਛਾਣ ਦੇ ਨੇ ਸਾਰੇ ਕਸਟਮਰ, ਹੁਣ ਅਸੀਂ ਲੋਕ ਲਗਾਇਆ, ਸਿਕਿਉਰਿਟੀ ਪ੍ਰੋਵਾਈਡ ਦੇ ਦੇਣ, ਸਰਕਾਰ ਕਰਦੀ ਨਹੀਂ ਕਰਦੀ, ਪਰ ਇਸ ਟਾਈਮ ਤਾਂ ਭਾਈ ਡਰ ਪੂਰਾ ਮਰਿਆ ਪਿਆ। ਰੋਡ 'ਤੇ ਦੁਕਾਨ ਆ ਕਿ ਕੁਛ ਵੀ ਕਦੇ ਵੀ ਕੁਛ ਹੋ ਸਕਦਾ।
ਜਦੋਂ ਤੁਹਾਡੇ ਕੋਲ 1 ਕਰੋੜ ਰੁਪਈਆ ਮੰਗਿਆ ਗਿਆ, ਤੁਸੀਂ ਕਿਹਾ ਕਿ ਮੈਂ ਪੁੱਛਿਆ ਕੌਣ ਬੋਲਦੇ ਹੋ, ਤੁਸੀਂ ਕਿਹਾ ਕਿ ਆਪਸੀ ਬਹਿਸ ਵੀ ਹੋਈ ਹੈ, ਬਹਿਸ ਹੋਈ ਹੈ ਕਿ ਗਾਲਾਂ ਗੁਲਾ ਵੀ ਤੁਸੀਂ ਕਿਹਾ ਕਿ ਕੱਢੀਆਂ ਨੇ ਬਾਅਦ 'ਚ?
ਹਾਂਜੀ ਸਰ, ਉਹਨਾਂ ਨੇ ਗਾਲਾਂ ਵੀ ਕਾਫੀ ਕੱਢੀਆਂ। ਸਾਡੇ ਕੋਲ ਉਹਦੀ ਆਡੀਓ ਵੀ, ਆਡੀਓ ਦੇ ਵਿੱਚ ਵੀ ਉਹਨਾਂ ਨੇ ਕਾਫੀ ਗਾਲਾਂ ਕੱਢੀਆਂ ਸਾਨੂੰ ਆਡੀਓ ਦੇ ਵਿੱਚ ਤਾਂ ਦੇਖ।
ਤੁਸੀਂ ਮਨਾ ਕੀਤਾ ਸੀਗਾ ਕਿ ਅਸੀਂ ਨਹੀਂ ਦੇਣੇ ਪੈਸੇ,
ਹਾਂਜੀ ਸਰ, ਉਹਨਾਂ ਨੂੰ ਜਦੋਂ ਅਸੀਂ ਵਿਰੋਧ ਕੀਤਾ ਵੀ ਅਸੀਂ ਪੈਸੇ ਕਿਸ ਚੀਜ਼ ਦੇ ਦਈਏ ਤੁਹਾਨੂੰ, ਅਸੀਂ ਆਪਣਾ ਕਮਾਉਂਦੇ ਹਾਂ, ਕਾਹਦੇ ਵਾਸਤੇ ਦੇਈਏ ਅਸੀਂ।
ਉਸ ਤੋਂ ਬਾਅਦ ਗਾਲਾਂ ਕੱਢੀਆਂ ਜਦੋਂ ਤੁਸੀਂ ਕਿਹਾ ਕਿ ਅਸੀਂ ਨਹੀਂ ਦੇਣੇ ਪੈਸੇ।
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ ਅਤੇ ਜਦੋਂ ਮੈਂ ਉਹਨਾਂ ਦੀ ਗਾਲਾਂ ਸੁਣ ਕੇ ਕਾਲ ਕੱਟ ਕਰਤੀ, ਅਤੇ ਉਸ ਤੋਂ ਬਾਅਦ ਮੈਨੂੰ ਆਡੀਓ ਕਰਕੇ ਕਿਹਾ ਜਾਂਦਾ ਵੀ ਹੁਣ ਤੇਰੇ ਕੋਲ ਪੈਸੇ ਨਹੀਂ ਲੈਣੇ, ਹੁਣ ਤੈਨੂੰ ਜਾਨੋਂ ਹੀ ਮਾਰਨਾ। ਦੱਸੋ ਅਸੀਂ ਐਸਾ ਕੀ ਕੀਤਾ ਵੀ ਉਹਨਾਂ ਦਾ ਕੀ ਵਿਗਾੜਿਆ, ਕੀ ਸਾਡੀ ਉਹਨਾਂ ਨਾਲ ਲਾਗ ਡਾਟ ਹੈ, ਕੋਈ ਕੀ ਰੰਜਿਸ਼ ਹੈ ਜਿਹੜਾ ਸਾਨੂੰ ਮਾਰਨ ਦੀ ਚੱਲ ਪਏ ਨੇ।
ਅਸੀਂ ਸਹੀ ਕੰਮ ਕਰ ਰਹੇ ਹਾਂ, ਇੱਕ ਨੰਬਰ ਦਾ ਕੰਮ ਕਰ ਰਹੇ ਹਾਂ, ਕੋਈ ਦੋ ਨੰਬਰ ਦਾ ਕੰਮ ਨਹੀਂ, ਫਿਰ ਵੀ ਅਸੀਂ ਡਰ ਡਰ ਕੇ ਕੰਮ ਕਰੀਏ ਆਪਣਾ।
ਇਨਸਾਫ ਕੀ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਇਨਸਾਫ ਸਰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਸਾਨੂੰ ਵੀ ਰਾਹਤ ਮਿਲੇ ਵੀ ਅਸੀਂ ਆਪਣਾ ਕੰਮ ਕਰ ਪਾਈਏ। ਹੁਣ ਕਿਹੜਾ ਟਾਈਮ ਅਸੀਂ ਦੁਕਾਨ 'ਤੇ ਜਾਣਾ ਸਰ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਜਲਦੀ ਤੋਂ ਜਲਦੀ ਉਹ ਬੰਦੇ ਫੜੇ ਜਾਣ ਔਰ ਅਸੀਂ ਸੇਫ ਹੋ ਕੇ ਬੈਠੀਏ ਵੀ ਸਾਨੂੰ ਕੋਈ ਡਰ ਨਾ ਹੋਵੇ।
ਹਾਂਜੀ ਸਰ, ਹੁਣ ਜਲਦੀ ਫੜਿਆ ਜਾਵੇ, ਸਾਨੂੰ ਵੀ ਪਤਾ ਲੱਗੇ ਵੀ ਬੰਦੇ ਫੜ ਲਏ, ਅਸੀਂ ਵੀ ਕਹੀਏ ਵੀ ਹਾਂ ਸਾਡੀ ਸਰਕਾਰ ਵਧੀਆ ਸਰਕਾਰ ਆਈ। ਅਸੀਂ ਹੁਣ ਕੀ ਕਹੀਏ, ਨਾ ਬੰਦੇ ਫੜੇ ਜਾ ਰਹੇ, ਅੱਜ ਤੀਜਾ ਦਿਨ ਆਏ, ਤੀਜੇ ਦਿਨ ਦੇ ਵਿੱਚ ਕੋਈ ਸਾਨੂੰ ਉਹ ਪਤਾ ਨਹੀਂ ਲੱਗਿਆ, ਕੋਈ ਡਿਟੇਲ ਨਹੀਂ ਮਿਲੀ, ਕੋਈ ਕੰਮ ਪਤਾ ਨਹੀਂ ਲੱਗਿਆ ਵੀ ਬੰਦੇ ਕਿੱਥੇ ਦੇ ਆ, ਕੀ ਡਿਟੇਲ ਹੈ, ਕੋਈ ਉਹਨਾਂ ਦੀ ਕੋਲ ਡਿਟੇਲ ਨਹੀਂ, ਕੋਈ ਕੁਛ ਨਹੀਂ, ਕੁਛ ਵੀ ਨਹੀਂ। ਉਦੋਂ ਪਤਾ ਕਰਨਗੇ ਸਰ ਸਰਕਾਰ ਜਦੋਂ ਸਾਨੂੰ ਕੁਛ ਕਰਤਾ ਅਗਲੇ ਨੇ, ਜਦੋਂ ਸਾਡੇ 'ਤੇ ਵਾਰਦਾਤ ਹੋ ਗਈ ਉਦੋਂ ਸਰਕਾਰ ਕੁਛ ਕਰੇਗੀ।
ਫੈਮਿਲੀ ਦੇ ਵਿੱਚ ਕੌਣ ਕੌਣ ਹੈ? ਤੁਸੀਂ ਦੋ ਭਰਾ ਹੋ।
ਫੈਮਿਲੀ ਸਰ ਹੁਣ ਦੋ ਬ੍ਰਦਰ ਹੈ, ਵਾਈਫ ਹੈ, ਭਾਬੀ ਨੇ, ਮੰਮਾ ਪਾਪਾ ਨੇ, ਬੱਚਾ ਛੋਟਾ ਸਰ, ਅਸੀਂ ਕਿੱਥੇ ਜਾਈਏ, ਘਰੋਂ ਨਹੀਂ ਨਿਕਲ ਸਕਦੇ।
ਪੂਰਾ ਪਰਿਵਾਰ ਇਸ ਟਾਈਮ ਡਰ ਦਾ ਮਾਹੌਲ ਹੋਣਾ ਪੂਰੇ ਪਰਿਵਾਰ ਦੇ ਵਿੱਚ। ਬੇਸ਼ੱਕ ਤੁਸੀਂ ਕੰਮ ਤੇ ਹੋ, ਧਿਆਨ ਇੱਧਰ ਹੀ ਹੋਣਾ ਕਿ ਸਾਡੇ ਬੱਚੇ ਗਏ ਨੇ।
ਉਹੀ ਸਰ, ਹੁਣ ਅਸੀਂ ਘਰੋਂ ਨਿਕਲੇ ਵੀ ਪਰਿਵਾਰ ਸਾਰਾ ਦਿਨ ਟੈਨਸ਼ਨ 'ਚ ਰਹਿੰਦਾ ਜਦੋਂ ਤੱਕ ਅਸੀਂ ਘਰੇ ਵਾਪਸ ਨਹੀਂ ਆਉਂਦੇ। ਸਾਰਾ ਦਿਨ ਫੋਨ ਆਉਂਦਾ ਕਸਟਮਰ, ਹੁਣ ਕਿਹੜੇ ਕਿਹੜੇ ਕਸਟਮਰ, ਕੋਈ ਕਿੱਦਾਂ ਦਾ ਆ ਰਿਹਾ, ਕੋਈ ਕਿੱਦਾਂ ਦਾ ਆ ਰਿਹਾ, ਅਸੀਂ ਕਿੱਥੇ ਜਾਵਾਂਗੇ? ਅਤੇ ਜਲਦੀ ਜਲਦੀ ਬੰਦੇ ਫੜੇ ਜਾਣ, ਅਸੀਂ ਵੀ ਆਪਣਾ ਆਰਾਮ ਨਾਲ ਕੰਮ 'ਤੇ ਜਾ ਸਕੀਏ ਅਤੇ ਆਪਣੀ ਰਾਹਤ ਨਾਲ ਕੰਮ ਕਰ ਸਕੀਏ ਸਰ।
ਮਤਲਬ ਵਪਾਰ ਕਰਨਾ ਹੁਣ ਇੰਨਾ ਔਖਾ ਹੋ ਗਿਆ ਕਿ ਆਏ ਦਿਨ ਕੋਈ ਨਾ ਕੋਈ ਫਿਰੌਤੀ ਦੀ ਮੰਗ ਕਰਦਾ, ਫੋਨ ਕਰਦਾ ਵੀ ਫਿਰੌਤੀ ਦਿਓ ਨਹੀਂ ਤਾਂ ਤੁਹਾਨੂੰ ਮਾਰ ਦਾਂਗੇ।
ਦੇਖੋ ਸਰ, ਇਹ ਤਾਂ ਹੁਣ ਆਪਣੀ ਸਰਕਾਰ ਨੂੰ ਚਾਹੀਦਾ ਵਾ, ਜਾਂ ਤਾਂ ਅਸੀਂ ਫਿਰ ਸਰਕਾਰ ਨੂੰ ਟੈਕਸ ਦੇ ਦਿੰਦੇ ਹਾਂ ਜਾਂ ਆਪਣੀ ਜਾਨ ਬਚਾਉਣ ਲਈ ਆਪਣਾ ਫਿਰੌਤੀ ਵਾਲਿਆਂ ਨੂੰ ਦੇ ਦਿੰਦੇ ਹਾਂ, ਦੋਨਾਂ 'ਚ ਇੱਕ ਕੰਮ ਹੋਏਗਾ। ਹੁਣ ਤੁਸੀਂ ਇਹ ਦੇਖੋ, 3 ਦਿਨ ਹੋ ਗਏ ਸਾਨੂੰ FIR ਕਰਾਈ ਨੂੰ। 3 ਦਿਨ ਦੇ ਵਿੱਚ ਸਾਡੇ ਕੋਲ ਨਾ ਤਾਂ ਕੋਈ PCR van ਪੱਕੀ ਲੱਗੀ ਹੈ, ਨਾ ਸਾਨੂੰ ਕੋਈ ਸਿਕਿਉਰਿਟੀ ਮਿਲ ਰਹੀ ਹੈ। ਫਿਰ ਅਸੀਂ ਦੁਕਾਨਾਂ ਬੰਦ ਕਰਕੇ ਘਰੇ ਬੈਠ ਜਾਂਦੇ ਹਾਂ, ਫਿਰ ਸਰਕਾਰ ਨੂੰ ਟੈਕਸ ਦੇਣਾ ਬੰਦ ਕਰ ਦਿੰਦੇ ਹਾਂ। ਅਸੀਂ ਤਾਂ ਸਰਕਾਰ ਨੂੰ ਟੈਕਸ ਇਸ ਕਰਕੇ ਦਿੰਦੇ ਹਾਂ ਵੀ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਸਾਨੂੰ ਕਵਰ ਕੀਤਾ ਜਾਵੇ। ਮਤਲਬ ਕਿ ਹੁਣ ਸਾਨੂੰ ਫਿਰੌਤੀ ਵਾਸਤੇ ਜਦੋਂ ਕਾਲਾਂ ਆ ਰਹੀਆਂ ਨੇ, ਫਿਰ ਦੇਖੋ ਕੀ ਕੀਤਾ ਜਾ ਸਕਦਾ ਵਾ। ਫਿਰ ਫਿਰੌਤੀ ਵਾਲਿਆਂ ਦੀ ਮੰਨ ਲੈਂਦੇ ਅਸੀਂ ਆਪਣੀ ਜਾਨ ਬਚਾਉਣ ਲਈ, ਫਿਰ ਸਰਕਾਰ ਨੂੰ ਟੈਕਸ ਦੇਣਾ ਬੰਦ ਕਰ ਦਿੰਦੇ ਹਾਂ। ਵਪਾਰੀ ਬੰਦਾ ਟੈਕਸ ਤਾਂ ਹੀ ਦਿੰਦਾ ਵੀ ਇਹ ਸਾਡੇ ਵੀ ਸਿਕਿਉਰ ਕੀਤਾ ਜਾਵੇ ਸਾਨੂੰ, ਤੇ ਇੱਦਾਂ ਦਾ ਕੁਛ ਵੀ ਨਹੀਂ ਹੋ ਰਿਹਾ ਹੈਗਾ। ਹੁਣ 3 ਦਿਨ ਦੇ ਵਿੱਚ ਤੁਸੀਂ ਦੇਖੋ, ਨਾ ਕੋਈ PCR van ਆ ਕੇ ਫੋਰਮੈਲਿਟੀ ਕਰਕੇ ਜਾ ਰਹੀ ਆ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, CP ਸਾਹਿਬ ਨੂੰ, DGP ਸਾਹਿਬ ਨੂੰ, ਵੀ ਜਾਂ ਸਾਡੀ ਸਿਕਿਉਰਿਟੀ ਪੱਕੀ ਕੀਤੀ ਜਾਵੇ ਜਦ ਤੱਕ ਬੰਦੇ ਨਹੀਂ ਫੜੇ ਜਾਂਦੇ, ਕਿਸੇ ਤਰ੍ਹਾਂ ਵੀ ਸਾਨੂੰ ਆਪਣਾ ਕਵਰ ਕੀਤਾ ਜਾਵੇ। ਹੁਣ ਸਾਡੇ ਮਨ 'ਚ ਡਰ ਆ, ਦੁਕਾਨ ਬੰਦ ਕਰਕੇ ਜਲਦੀ ਵੀ ਬੱਚੇ ਘਰੇ ਚਲ ਜਾਂਦੇ ਨੇ, 5 ਵਜੇ ਘਰੇ ਚਲ ਜਾਂਦੇ ਨੇ, ਅਸੀਂ ਕੰਮ ਨਹੀਂ ਕਰ ਪਾ ਰਹੇ ਹੈਗੇ, ਜਦ ਕਿ ਅਸੀਂ ਸਹੀ ਇੱਕ ਨੰਬਰ ਦਾ ਕੰਮ ਸਹੀ ਕੰਮ ਕਾਰ ਕਰ ਰਹੇ ਹਾਂ।
ਅੱਛਾ, ਇੱਕ ਮੇਰਾ ਆਖਰੀ ਸਵਾਲ ਹੈ ਤੁਹਾਡੇ ਦੇ ਕੋਲੋਂ। 3 ਦਿਨ ਹੋ ਗਏ, ਤੁਸੀਂ ਕਿਹਾ ਕਿ FIR ਦਰਜ ਹੋਈ ਹੈ, ਕੰਪਲੇਂਟ ਕਰਾਤੀ, ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਠੀਕ ਹੈ, ਔਰ ਜਾਨੋਂ ਮਾਰਨ ਦੀ ਧਮਕੀ ਦੇ ਦਿੱਤੀ ਵੀ ਇੱਕ ਹਫਤੇ ਦੇ ਅੰਦਰ ਅੰਦਰ ਮਾਰਾਂਗੇ। ਪੁਲਿਸ ਗੇੜਾ ਨਹੀਂ ਮਾਰ ਰਹੀ ਦੁਕਾਨ ਦੇ ਬਾਹਰ? ਕੋਈ ਪੁੱਛ ਗਿੱਛ, ਕੋਈ ਗੇੜਾ ਨਹੀਂ ਹੈ, ਕੋਈ ਗਸ਼ਤ ਨਹੀਂ ਹੈ?
ਸਰ ਫੋਰਮੈਲਿਟੀ ਹੈ, ਇੱਕ ਵਾਰੀ ਆ ਕੇ ਚੱਲ ਜਾਂਦੇ ਨੇ, ਆ ਕੇ ਜੀ ਬਸ ਠੀਕ ਹੈ ਜੀ, ਬਸ ਉਹ ਗੇੜਾ ਕੱਢ ਕੇ ਚੱਲ ਜਾਂਦੇ। ਉਹ ਨਾ ਸਾਨੂੰ ਕੋਈ ਉਹ ਥੋੜ੍ਹੀ ਆ, ਇੱਧਰ ਦਾ ਕੋਈ ਵੀ ਗੇੜਾ ਕੱਢ ਕੇ ਚੱਲ ਜਾਓ, ਸਾਨੂੰ ਕੀ ਪਤਾ। ਉਹ ਬਸ ਦਿਖਾਵਾ ਦਿਖਾ ਰਹੇ ਕਿ ਹਾਂਜੀ ਇਹ 3 ਦਿਨ ਹੋ ਗਏ ਸਰ, ਅਸੀਂ ਨਾ ਸਾਨੂੰ ਕੋਈ ਇਹਨਾਂ ਨੇ ਦੱਸਿਆ ਕਿ ਹਾਂ ਵੀ ਬੰਦੇ ਫੜੇ ਗਏ ਜਾਂ ਕੁਛ ਆ ਜੀ, ਲਿੰਕ ਸਾਡਾ ਆ ਰਿਹਾ, ਕੋਈ ਸਾਨੂੰ ਕੁਛ ਨਹੀਂ ਸੁਣਵਾਈ ਹੋ ਰਹੀ। 3 ਦਿਨ ਤੋਂ ਸਾਡਾ ਇਹ ਹਾਲ ਹੋਇਆ ਪਿਆ।
ਲੁਧਿਆਣਾ ਦੇ ਮੈਂ ਤਾਜਪੁਰ ਰੋਡ ਤੇ ਮੌਜੂਦ ਆ, ਜਿੱਥੇ ਇੱਕ ਜੁਐਲਰ ਸ਼ੋਪ ਮਾਲਕ ਦੇ ਕੋਲੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ। WhatsApp ਕਾਲ ਤੇ ਫੋਨ ਆਉਂਦਾ ਹੈ, ਫੋਨ ਤੇ 1 ਕਰੋੜ ਰੁਪਈਆ ਮੰਗਿਆ ਜਾਂਦਾ ਹੈ। ਉਸ ਤੋਂ ਬਾਅਦ ਆਪਸੀ ਬਹਿਸ ਹੁੰਦੀ ਹੈ, ਹਾਲਾਂਕਿ ਇੱਕ ਦੂਜੇ ਨੂੰ ਗਾਲਾਂ ਜ਼ਰੂਰ ਕੱਢੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਆਡੀਓ ਤੇ ਇੱਕ ਰਿਕਾਰਡਿੰਗ ਆਉਂਦੀ ਹੈ ਕਿ ਹੁਣ ਸਾਨੂੰ ਪੈਸੇ ਨਹੀਂ ਚਾਹੀਦੇ, ਹੁਣ ਤੁਹਾਨੂੰ ਜਾਨੋਂ ਮਾਰਾਂਗੇ, ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਮੌਤ ਦੇ ਘਾਟ ਉਤਾਰਾਂਗੇ। ਹਾਲਾਂਕਿ ਪਰਿਵਾਰ ਇਸ ਟਾਈਮ ਪੂਰੇ ਸਹਿਮ ਦੇ ਮਾਹੌਲ ਦੇ ਵਿੱਚ ਹੈ, ਕਾਰੋਬਾਰ ਕਰਨਾ ਬਹੁਤ ਔਖਾ ਹੋਇਆ ਹੈ ਔਰ ਇਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਪੁਲਿਸ ਜਿਹੜੀ ਹੈ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ, ਕੋਈ ਗਸ਼ਤ ਨਹੀਂ ਕਰ ਰਹੀ। ਹਾਲਾਂਕਿ ਇਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹ ਨੌਜਵਾਨ ਜਿਹੜੇ ਆ ਉਹ ਫੜੇ ਜਾਣ। ਪਰ ਜੇਕਰ ਗੱਲ ਕਰੀਏ, ਕੋਈ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਵੀ ਬਹੁਤ ਸਾਰੀਆਂ ਫਿਰੌਤੀਆਂ ਜਿਹੜੀਆਂ ਲੋਕਾਂ ਦੇ ਕੋਲੋਂ ਮੰਗੀਆਂ ਗਈਆਂ ਨੇ। ਆਏ ਦਿਨ ਕੋਈ ਨਾ ਕੋਈ ਕਿਸੇ ਵਪਾਰੀ ਦੇ ਕੋਲੋਂ ਫਿਰੌਤੀ ਮੰਗਦਾ। ਹੁਣ ਦੇਖਣਾ ਇਹ ਹੋਵੇਗਾ ਕਿ ਜਿਨ੍ਹਾਂ ਨੇ WhatsApp ਕਾਲ ਤੇ ਫੋਨ ਕਰਕੇ ਧਮਕੀਆਂ ਦਿੱਤੀਆਂ, ਫਿਰੌਤੀ ਮੰਗੀ, 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਆ, ਉਹ ਕਦੋਂ ਤੱਕ ਫੜੇ ਜਾਂਦੇ ਆ। ਫਿਲਹਾਲ ਇਹ ਆਉਣ ਵਾਲਾ ਸਮਾਂ ਦੱਸੇਗਾ। ਜੁੜੋ Rozana Spokesman ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।